ਰੱਜਾ ਕੇ ਜੇ ਬਾਹਰ ਹੁਣ ਤੇ ਚੋਤੇ ਚੋਤੇ ਚਲੇ ਜਾ ਉੱਧਰ ਚਲ ਜੋ ਹਾਂ ਬਸ ਜਲਦੀ ਆ ਜਾ ਤੇ ਮੁੜ ਕੇ ਤਹਿਸੀਲਦਾਰ ਉੱਟ ਕੇ ਬਾਹਰ ਹੀ ਉਹਦੇ ਨਾਲ ਆ ਗਿਆ ਅਰ ਇਹ ਚੰਗਾ ਵੀਡੀਓ ਬਣਾਈ ਚੰਗਾ ਉਹਨਾਂ ਨੇ ਲੱਗੇ ਹੋ ਕੇ ਤਾਂ ਮੈਂ कांग्रेस पार्टी चौधर पिछो तरी मना पंजाबुर्दी यादि बांग्रेसी हा सही आहे हा सही आहे ਸ਼ਾ ਕੋਟ ਸ਼ਹਿਰ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖੀ ਗਈ ਸੀ ਉਹਦੇ ਕਨਵੀਨਰ ਸੀਲਦਾਰ ਸ਼ਾ ਕੋਟ ਨੂੰ ਲਾਇਆ ਗਿਆ ਸੀ ਇਲੈਕਸ਼ਨ ਦੀ ਪ੍ਰोसीडिंग स्टार्ट ਹੋਈ ਸਾਰੇ 13 ਦੇ 13 ਐਮਸੀ ਚੌਂ ਦੇ ਵਿੱਚ ਹਾਜ਼ਰ ਹੋਏ ਸਾਰਿਆਂ ਨੂੰ ਸੌ ਚੁਕਾਈ ਗਈ ਤੇ ਜਦੋਂ ਅਗਲੀ ਪ੍ਰਸੀਡਿੰਗ ਸਟਾਰਟ ਹੋਣੀ ਸੀ ਪ੍ਰਧਾਨ ਤੇ ਵਾਇਸ ਪ੍ਰਧਾਨ ਦੀ ਚੋਣ ਦੀ ਤੇ ਬੜੇ ਅਮਨ ਸ਼ਾਂਤੀ ਦੇ ਵਿੱਚ ਸਾਰਾ ਕੁਝ ਅੰਦਰ ਹਾਊਸ ਦੇ ਵਿੱਚ ਹੋ ਰਿਹਾ ਸੀ ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਸੀ ਉਹਨਾਂ ਨੇ ਵੀ ਸੌ ਚੱਕੀ ਜਿਹੜੇ 4 9 ਸਾਡੇ ਐਮਸੀਆਂ ਨੇ ਔਰ 4 ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀ ਸੀ ਤੇ ਜਦੋਂ तहसीलदार ਤੇ ਇਹੋ ਆਪਸ ਵਿੱਚ ਕੰਨਾਂ ਦੇ ਵਿੱਚ ਆਪਣਾ ਕਰਨਾ ਮਨਣਾ ਕਰਨ ਲੱਪੇ ਉਸ ਦਰਾਂ ਨਹੀਂ ਅਸੀਂ ਕਹਿ ਰਹੇ ਆ तहसीलदार ਸਾਹਿਬ ਨੂੰ ਕਨਵੀਨਰ ਸਾਹਿਬ ਨੂੰ ਵੀ ਹੁਣ ਅਗਲਾ ਪ੍ਰोसीडिंग ਜਿਹੜੀ ਆ ਉਹਨੂੰ ਸ਼ੁਰੂ ਕਰੋ ਵੀ ਪ੍ਰਧਾਨ ਦੀ ਚੋਣ ਦਾ ਨਾ ਤੁਸੀਂ ਲਾਓ ਤੇ ਅਸੀਂ ਪ੍ਰਧਾਨ ਦਾ ਨਾਂ ਅਸੀਂ ਵੀ ਪ੍ਰਪੋਜ਼ ਕਰਨਾ ਜੇ ਨੇ ਕਿਸੇ ਨੇ ਹੋਰ ਨੇ ਵੀ ਕਰਨਾ ਉਹ ਵੀ ਪ੍ਰਪੋਜ਼ ਕਰੇ ਔਰ ਉਸ ਤੋਂ ਬਾਅਦ VOTING ਦਾ ਅਧਿਕਾਰ ਐਮਸੀ ਸਾਹਿਬਾਂ ਨੂੰ ਕਿਹਨੂੰ ਬਹੁਮਤ ਮਿਲੇਗਾ ਉਹ ਆਪਣਾ ਪ੍ਰਧਾਨ ਚੁਣਿਆ ਜਾਊਗਾ ਔਰ ਅਜੇ ਇਹ ਗੱਲ ਹੀ ਚੱਲ ਰਹੀ ਆ ਉਹ ਸ਼ੁਰੂ ਦਾ ਇਹ ਤਾਂ ਇਹੋ ਸਾਹਿਬ ਕਹਿੰਦੇ ਇਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਇੱਕ ਡਰਾਮਾ ਰਚਿਆ ਆਪਣੇ ਉਹਨਾਂ ਦੇ ਦੋ ਐਮਸੀ ਆਪਸ ਵਿੱਚ ਉੱਚੀ ਉੱਚੀ ਬੋਲਣ ਲੱਪੇ ਕਿਉਂਕਿ ਉਹ ਸਾਜ਼ਿਸ਼ ਤੈਅ ਸੀ ਸਾਰਾ ਪਲੈਨਿੰਗ ਸੀ ਕਿ ਤੁਸੀਂ ਰੌਲਾ ਪਾਇਓ ਤਸਵੀਰ ਉੱਠ ਕੇ ਬਾਹਰ ਆਜੂ ਚਲਾ ਜਾਊਗਾ ਹਾਊਸ ਨੂੰ ਬਗੈਰ ਦੱਸੇ ਕਨਵੀਨਰ ਸਾਹਿਬ ਮੀਟਿੰਗ ਬਰਖਾਸਤ ਕੀਤੇ ਬਗੈਰ ਚਲਦੀ ਮੀਟਿੰਗ ਛੱਡ ਕੇ ਵਿੱਚੋਂ ਚਲੇ ਗਏ ਇਹ ਦੇ ਅਫਸੋਸ ਦੀ ਗੱਲ ਆ ਸ਼ਹਿਰ ਦੇ ਲੋਕਾਂ ਨੇ ਐਮਸੀ ਚੁਣ ਕੇ ਭੇਜੇ ਸ਼ਹਿਰ ਦਾ ਵਿਕਾਸ ਕਰਨ ਲਈ ਸ਼ਹਿਰ ਦੇ ਕੰਮ ਕਰਨ ਲਈ ਲੋਕਤੰਤਰ ਦਾ ਕਤਲ ਅੱਜ ਸ਼ਰਿਆਮ ਅਫਸਰ ਸਾਹਿਬਾਨਾ ਨੇ ਕੀਤਾ ਇਹਦੇ ਕਹਿੰਦੇ ਤੇ ਮੌਜੂਦਾ ਸਰਕਾਰ ਤੇ ਇਥੋਂ ਦਾ ਹਲਕਾ ਇੰਜਾਰਜ ਜਿਹੜਾ ਗੁੰਡਾਗਰਦੀ ਤੇ ਉਤਰਿਆ ਹੋਇਆ ਜਿਹਨੂੰ ਗੁੰਡਾਗਰਦੀ ਤੋਂ ਬਗੈਰ ਕੋਈ ਦੂਜਾ ਰਸਤਾ ਨਹੀਂ ਦਿਖਦਾ ਔਰ ਕਾਕਾ ਮੈਂ ਤੈਨੂੰ ਦੱਸਣਾ ਚਾਹੁੰਨਾ ਪਿੰਦਰ ਪੰਡੋਰੀ ਜੀ ਪਿਆਰ ਨਾਲ ਬਹੁਤ ਕੁਝ ਹੋ ਸਕਦਾ ਐਦਾਂ ਲੋਕ ਝੁਕਣ ਵਾਲੇ ਨਹੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਤਕੇ ਸ਼ਾਈ ਨਾਲ ਨਾਲ ਜੋੜਨਾ ਚਾਹੁੰਦੇ ਆ ਔਰ ਮੈਂ ਵਾਰ-ਵਾਰ ਅਸੀਂ ਡੀਸੀ ਸਾਹਿਬਾਨ ਨੂੰ ਫੋਨ ਕੀਤਾ डीसी साहब ने क्या अभी ਤੁਸੀਂ ਵੇਟ ਕਰੋ ਮੈਂ ਗੱਲ ਕਰਦਾ ਮੁੜ ਕੇ ਫੇਰ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੇਰੀ ਗੱਲ ਨਹੀਂ ਅਜੇ ਹੋਈ ਇਹ ਦੁਆਰਾ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਕਹਿੰਦੇ ਉਹ ਕਹਿੰਦੇ ਮੇਰੀ ਸਿਹਤ ਵਿਗੜ ਗਈ ਹੈਗਾ ਜੀ ਤੇ ਇੱਥੇ ਤਾਂ ਬੜੇ ਚੰਗੇ ਭਲੇ ਤੰਦਰੁਸਤ ਸੀ ਤੇ ਇਹ ਇੱਕ ਡਰਾਮਾ ਰਚਿਆ ਗਿਆ ਕਿਉਂਕਿ ਪ੍ਰਧਾਨਤ ਵਾਸ਼ ਪ੍ਰਧਾਨ ਦੀ ਚੋਣ ਨਾ ਕਰਾਉਂਦਾ ਸੋ ਇਸ ਕਰਕੇ ਮੈਂ ਸਮਝਦਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਪਹਿਲੀ ਵਾਰ ਹੋਇਆ ਮੇਰਾ خیال ਸ਼ਾਹਕੋਟ ਚ ਇਦਾਂ ਨਹੀਂ ਕਦੀ ਹੋਇਆ ਔਰ ਕੀ ਹੋਇਆ 20 ਅਗਲਾ ਫੈਸਲਾ ਇਨੀ ਕੋਈ ਦੇ ਕੇ ਕੇ ਪਰਸੀਡਿੰਗ ਸਟਿਲ ਓਪਨ ਆ ਅਸੀਂ ਅਸੀਂ ਉਹਦੇ ਪ੍ਰਸੀਡਿੰਗ ਦੇ ਵਿੱਚ ਜਦੋਂ ਜੋ ਅਜੰਡਾ ਸੀ ਉਹਦਾ ਲਿਖਾਇਆ ਵੀ ਅੱਜ ਜਿਹੜਾ ਮੀਟਿੰਗ ਸੀ ਜਿਸ ਕਾਰਨ ਕਰਕੇ ਹਾਜ਼ਰੀ ਲੱਗੀ ਸੀ ਸਾਡੇ ਐਮਸੀਆਂ ਦੀ ਔਰ ਉਹਦੇ ਵਿੱਚ ਲਿਖਿਆ ਗਿਆ ਵੀ ਅੱਜ ਚੋਣ ਅੱਜ ਸੌ ਚੱਕ ਸਮਾਗਮ ਦਾ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਲਈ ਅੱਜ ਏਜੰਡਾ ਕੱਢਿਆ ਗਿਆ ਸੀ ਉਹ ਪ੍ਰोसीडिंग ਤੇ ਅਸੀਂ ਲਿਖਾ ਕੇ ਸਾਰੇ ਐਮਸੀ ਸਾਹਿਬਾਨ ਨੇ ਸਾਈਨ ਕੀਤਾ ਅਨ ਕੰਪਲੀਟ ਪ੍ਰोसीडिंग ਆ ਪ੍ਰोसीडिंग ਜਿਹੜੀ ਹੁੰਦੀ ਆ ਉਹਦੀ ਸਟੱਡੀ ਕਿਹਦੇ ਹੁੰਦੀ ਆ ਜੇ ਕਨਵੀਨਰ ਸਾਹਿਬ ਆ ਰਹੇ ਆ ਉਹਨਾਂ ਦੀ ਸਟੱਡੀ ਦੇ ਵਿੱਚ ਪਰਸੀਡਿੰਗ ਹੁੰਦੀ ਆ ਉਹ ਆਪਦੀ ਜ਼ਿੰਮੇਵਾਰੀ ਬਿਲਕੁਲ ਗੈਰ ਜ਼ਿੰਮੇਵਾਰਾਂ ਵਾਲਾ ਕੰਮ ਕਰਕੇ ਕੇ ਪਰਸੀਡਿੰਗ ਉਧਰ ਹੀ ਛੱਡ ਕੇ ਚਲੇ ਗਏ ਤੇ ਬਾਅਦ ਦੇ ਵਿੱਚ ਜਦੋਂ ਪ੍ਰਕਿਰਿਆ ਕੰਪਲੀਟ ਹੋ ਜਾਏ ਤਾਂ ਪਰਸੀਡਿੰਗ ਹੈਂਡਓਵਰ ਪ੍ਰਧਾਨ ਨੂੰ ਕਰਨੀ ਹੁੰਦੀ ਆ ਸੋ ਅੱਜ ਦੇਖ ਲਓ ਹਾਲਾਤ ਸਿਸਟਮ ਦੇ ਮੈਂ ਸਮਝਦਾ ਅੱਜ ਲੋਕਤੰਤਰਤਾ ਵੀ ਕਤਲ ਹੋ ਤੇ ਜਿਹੜੇ ਅਫਸਰ ਇਦਾਂ ਦਾ ਕਰ ਰਹੇ ਆ ਅੱਜ ਪੰਜਾਬ ਦੇ ਕੌਣ ਵਾਲੇ ਫਿਊਚਰ ਦੇ ਵਿੱਚ ਕਿਲ ਖੋਕਰੇ ਆ ਕਿਲ ਖੋਕਰੇ ਆ ਪੰਜਾਬ ਦਾ ਸਤਿਆਨਾਸ਼ ਕਰਨ ਨਾਲ ਨੂੰ ਅਫਸਰਸ਼ਾਈ ਲੱਗੀ ਆ ਇਹਦੇ ਇਸ਼ਾਰਿਆਂ ਤੇ ਮੌਜੂਦਾ ਸਰਕਾਰ ਦੇ ਇਸ਼ਾਰਿਆਂ ਤੇ ਕਦੀ ਅਜੇ ਤੱਕ ਇਦਾਂ ਨਹੀਂ ਹੋਇਆ ਸੀ ਵੀ ਕਦੀ ਜਿਹੜੇ ਕੰਮ ਲੋਕਾਂ ਦੇ ਆ ਲੋਕਾਂ ਨੂੰ ਕਰਨ ਦਿੱਤੇ ਜਾਣ ਪਰ ਅੱਜ ਉਹ ਸਾਰੇ ਪੁਲਿਸ ਡਿਪਾਰਟਮੈਂਟ ਦਾ ਔਰ ਅਫਸਰਸ਼ਾਈ ਉਹਨਾਂ ਕੰਮਾਂ ਦੇ ਵਿੱਚ ਦਖਲ ਦੇ ਕੇ ਕਰਾਉਣ ਦੀ ਸਰਕਾਰ ਨੂੰ ਖੁਸ਼ ਕਰਨ ਤੇ ਲੱਗੀ ਆ ਮੈਂ ਅਫਸੋਸਨਾ ਕਹਿਣਾ ਪੈ ਰਿਹਾ ਤੇ ਅਸੀਂ ਇਹ ਸਾਰੇ ਐਮਸੀ ਸਾਹਿਬਾਨ ਖੜੇ ਆ ਇਸ ਲੜਾਈ ਨੂੰ ਪੂਰੇ ਅੰਜਾਮ ਤੱਕ ਲੈ ਕੇ ਜਾਵਾਂਗੇ ਪੂਰੀ ਤਰ੍ਹਾਂ ਲੜਾਂਗੇ ਚਾਹੇ ਸਾਨੂੰ ਕੋਰਟ ਦੇ ਵਿੱਚ ਜਾਣਾ ਪਵੇ ਚਾਹੇ ਸਾਨੂੰ ਕਿਸ ਤਰ੍ਹਾਂ ਵੀ ਲੜਾਈ ਲੜਨੀ ਪਵੇ ਅਸੀਂ ਉਸ ਲੜਾਈ ਨੂੰ ਲੜ ਕੇ ਜਿੱਤ ਹਾਸਲ ਕਰਾਂਗੇ ਕਿ ਮੈਂ ਆਪਣੇ ਸਾਰੇ ਐਮਸੀਆਂ ਲੋ ਸਾਰੇ ਸਾਥੀਆਂ ਲੋ ਸ਼ਹਿਰ ਵਾਸੀਆਂ ਲੋ ਨੂੰ ਸ਼ੁਭਾਸ਼ੀਰਵਾਦ